ਤਕਸਾਮੰਦੀ ਸੂਰ ਅਰਸੋਂ ਘੁਰਸੋਂ ਟੱਟੀ ਐ ਤੁਧ ਟਿੱਥੇ ਸੱਚੇ ਪਾਤਸ਼ਾਹ ਮਾਲ ਜਨਮ ਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਰਸਾ ਦਾਸ਼ਾ ਜਿਸ ਪਾਸ ਬੈਠਿਆ ਸੋਹੀ ਆ ਸਬਣਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਦ ਸ੍ਰੀ ਮਹਲਾ 4 ਘਰ ਪਹਿਲਾ ਚੌਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਾਥ ਧਰਿਓ ਮੇਰਾ ਮਥ ਜਨਮ ਜਨਮ ਕੇ ਕਿਰ ਬਿਕ ਦੁਖ ਉਤਰੇ ਗੁਰਨਾਮ ਦੀਓ ਰਨ ਲੱਥਾ ਜਨਮ ਜਰਮ ਕੇ ਕਿਰਿ ਬਿਖ ਦੁਖ ਉਤਰੇ ਗੁਰ ਨਾਮ ਦਿਉ ਰਨ ਲਾਥ ਮੇਰੇ ਮਨ ਭਜ ਰਾਮ ਨਾਮ ਸਭ ਅਰਥ ਗੁਰ ਪੂਰ ਹਰ ਨਾਮ ਦੜਾਇਆ ਬਿਨ ਨਾਮ ਜੀਵਨ ਮਿਰਥਾ ਮੋਖ ਤੇ ਮੋਹ ਮਾਇਆ ਨਿਤ ਪਥਾ ਤਿਨ ਸਾਧੂ ਚਰਨ ਸੇਵੇ ਕਹੋ ਤਿਨ ਸਭ ਜਨਮ ਅਕਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ ਕੋ ਕੀ ਜੈ ਦਾਸ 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 ਸਨ ਕੋ ਹਰ ਦਇਆ ਧਾ ਜਗਨਨਾਥਾ ਹਮ ਅੰਧਲੇ ਗਿਆਨ ਹੀਨੇ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਧਲੇ ਕੋ ਗੁਰ ਅਪ ਚਲ ਦੀਜੈ ਜਨ ਨਾਨਕ ਚਲੈ ਮਿਲੰਥਾ ਹਮ ਅੰਧੇ ਨੇ ਗਿਆਨ ਹੀਨੇ ਅਗਿਆਨੀ ਕਿਉ ਚਲੈ ਮਾਰਗ ਪੰਥਾ ਹਮ ਅੰਧੇ ਕੋ ਗੁਰ ਅੰچل ਦੀਜੈ ਜਨ ਨਾਨਕ ਚਲੈ ਮਿਲੰਥਾ ਜੀ ਦਾ ਘਰ ਸਾਰ ਵਾਹਿਗੁਰੂ ਜੀ ਕੀ ਫਤਿਹ